Channel Punjabi ਦੇਖਦੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਘਰਾਂ ਦੀ ਹਾਲਤ ਤੁਹਾਨੂੰ ਪਤਾ ਔਖੀ ਹੈ, ਖਾਸ ਕਰ ਇੱਥੇ ਮੈਟਰੋ ਵੈਨਕੂਵਰ, ਫਰੇਜ਼ਰ ਵੈਲੀ, ਇੱਧਰ ਇਹਨਾਂ ਥਾਵਾਂ ਦੇ ਉੱਤੇ ਰਹਿਣਾ ਇੰਨਾ ਸੌਖਾ ਨਹੀਂ ਹੈ ਬਾਕੀ ਕੈਨੇਡਾ ਦੇ ਮੁਕਾਬਲੇ। ਹਾਲਾਂਕਿ ਸਾਰੇ ਕੈਨੇਡਾ ਦੇ ਵਿੱਚ ਹੀ ਕਿਤੇ ਨਾ ਕਿਤੇ ਮੁਸ਼ਕਲ ਆ ਇਹ, ਪਰ ਇੱਥੇ ਜ਼ਿਆਦਾ ਔਖਾ। ਬੰਦੇ ਦਾ ਨਾਂ ਆ ਕ੍ਰਿਸ, ਉਮਰ ਆ ਉਹਦੀ 44 ਸਾਲ ਤੇ 18 ਮਹੀਨਿਆਂ ਦਾ ਉਹਦਾ ਬੱਚਾ ਆ। ਆਰਵੀ ਵੈਨ ਜਿਹੜੀ ਹੁੰਦੀ ਆ, ਜਿਹਦੇ ਵਿੱਚ ਆਪਾਂ ਲੋਕ ਕੈਂਪ ਕੁੰਪ ਦੇ ਉੱਤੇ ਕੈਂਪਿੰਗ ਕੁੰਪਿੰਗ ਲਈ ਲੈ ਕੇ ਜਾਂਦੇ ਆਰਵੀ ਵੈਨ ਦੇ ਵਿੱਚ, ਉਹ ਵੈਨ ਨੂੰ ਰੈਸਟ ਸਟਾਪ ਦੇ ਉੱਤੇ ਐਬਸਫੋਰਡ ਦੇ ਵਿੱਚ ਉਹਨੇ ਲਾਇਆ ਆ, ਉੱਥੇ ਦਿਨ ਕੱਟ ਰਿਹਾ। ਉਹ ਕਹਿੰਦਾ ਮੈਂ ਇਹ ਨਹੀਂ ਵੀ ਮੈਂ ਕੋਈ ਵੀ ਗਲਤ ਬੰਦਾ ਆ ਜਾਂ ਮੇਰੇ ਕੋਲੇ ਹੈ ਨਹੀਂ, ਮਿਹਨਤ ਕਰਨੀ ਚਾਹੁੰਦਾ, ਪੈਸੇ ਕਮਾਉਣੇ ਚਾਹੁੰਦਾ, ਪਰ ਕਮਾ ਕੇ ਘਰ ਨਹੀਂ ਲਿਆ ਹੋ ਰਿਹਾ, ਵੈਨ 'ਚ ਰਹਿਣ ਲਈ ਮਜਬੂਰ ਆ। 18 ਮਹੀਨਿਆਂ ਦਾ ਬੱਚਾ ਨਾਲ ਉਹਦੇ। ਤੇ ਥੋੜ੍ਹਾ ਚਿਰ ਪਹਿਲਾਂ ਉਹਦੀ ਕ੍ਰਿਸ ਦੀ ਜਿਹੜੀ ਪਾਰਟਨਰ ਸੀਗੀ, ਡੇਨੀਅਲ ਉਹਦਾ ਨਾਂ ਦੱਸਦੇ, ਉਹਦੀ ਮੌਤ ਹੋ ਗਈ ਆਰਵੀ ਵੈਨ ਦੇ ਵਿੱਚ। ਉਹ ਤਿੰਨੋਂ ਜਣੇ ਰਹਿੰਦੇ ਸੀ ਪਹਿਲਾਂ ਤੇ ਉਹਦੀ ਮੌਤ ਹੋ ਗਈ। ਕਾਰਨ ਬਹੁਤਾ ਹਜੇ ਤੱਕ ਗੱਲਬਾਤ ਸਪਸ਼ਟ ਨਹੀਂ ਹੋਈ ਕਿ ਕੀ ਆ, ਪਰ ਵਿਚਲਾ ਰੌਲਾ ਇਹ ਆ ਵੀ ਉਹ ਬੰਦਾ ਘਰ ਲੈਣਾ ਚਾਹੁੰਦਾ, ਪਰ ਉਹ ਕਹਿੰਦਾ ਮੇਰੇ ਤੋਂ ਲਿਆ ਨਹੀਂ ਜਾਂਦਾ, ਮੈਂ ਕਰਾਂ ਕੀ। ਪ੍ਰੋਪਰ ਹਾਊਸਿੰਗ ਲੱਭ ਰਿਹਾ ਆ, ਪਰ ਚੈਲੰਜਸ ਇੰਨੇ ਆ, ਰੈਂਟਲ ਕਾਸਟ ਇੰਨੀ ਆ, ਉਹਦੀ ਅਫੋਰਡੇਬਲ ਆਪਸ਼ਨ ਹੀ ਹੈ ਨਹੀਂ। ਬੰਦਾ ਕਿਰਾਏ ਦੇ ਉੱਤੇ ਕਿੱਡਾ ਕੁ ਘਰ ਲਵੇ, ਕਿੱਦਾਂ ਰਵੇ ਉਹ? ਤੇ ਉਹਨੇ ਫਿਰ ਅਲਟੀਮੇਟਲੀ ਫੈਸਲਾ ਕੀਤਾ ਵੀ ਆਰਵੀ ਵੈਨ ਦੇ ਵਿੱਚ ਹੀ ਮੈਂ ਰਵਾਂ, ਕਿਉਂਕਿ ਬੱਚੇ ਨੂੰ ਛੱਡਣਾ ਕਿੱਥੇ ਆ, ਕਰਨਾ ਕੀ ਆ, ਆਪ ਕੰਮ ਕਿੱਥੇ ਕਰਦਾ ਆ। ਚੈਲੰਜਸ ਉਹ ਕਹਿੰਦਾ ਰੋਜ਼ ਆ। ਆਰਵੀ ਵੈਨ ਦੇ ਵਿੱਚ ਰਹਿਣ ਦੇ ਨਾਲ ਜਨਰੇਟਰ ਚਾਹੀਦਾ ਇਲੈਕਟ੍ਰੀਸਿਟੀ ਦੇ ਲਈ, ਤੁਹਾਨੂੰ ਕਿਸੇ ਨਾ ਕਿਸੇ ਰੈਕ ਸੈਂਟਰ 'ਚ ਲੱਭਣਾ ਪੈਂਦਾ, ਕਿਉਂਕਿ ਨਹਾਉਣ ਧੋਣ ਦੇ ਲਈ ਤੁਹਾਨੂੰ ਅਲਟੀਮੇਟਲੀ ਉੱਥੇ ਜਾਣਾ ਪੈਣਾ। ਇੱਕ ਆਰਥਿਕ ਰੂਪ ਦੇ ਵਿੱਚ ਬਹੁਤ ਵੱਡੀ ਜੱਦੋ-ਜਹਿਦ ਆ ਇਹ। ਉਹਨੂੰ $625 ਮਿਲਦੇ ਆ ਮਹੀਨੇ ਦੇ ਸੋਸ਼ਲ ਅਸਿਸਟੈਂਸ ਦੇ ਰੂਪ ਦੇ ਵਿੱਚ, ਤੁਹਾਨੂੰ ਪਤਾ ਸਰਕਾਰ ਮਦਦ ਦਿੰਦੀ ਆ। 625 ਨਾਲ ਕੁਝ ਵੀ ਨਹੀਂ ਹੁੰਦਾ, ਰੋਟੀ ਪਾਣੀ ਵੀ ਨਹੀਂ ਚੱਲਦਾ। ਹਾਊਸਿੰਗ ਕ੍ਰਾਈਸਿਸ ਇਸ ਵੇਲੇ ਹੈਗਾ ਆ, ਜਿਹੜਾ BC ਦੇ ਵਿੱਚ ਰੈਂਟਲ ਪ੍ਰਾਈਸਿਸ ਨੇ ਇੰਨੇ ਜ਼ਿਆਦਾ ਆ ਕਿ ਗੱਲਬਾਤ ਕਿਸੇ ਪਾਸੇ ਬਣ ਨਹੀਂ ਰਹੀ। ਸਰਕਾਰ ਜਿਹੜੇ ਰੈਂਟਰਸ ਨੇ ਉਹਨਾਂ ਦੇ ਹੱਕਾਂ ਦੇ ਵਿੱਚ ਕਾਫੀ ਕੰਮ ਤਾਂ ਕਰ ਰਹੀ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਕੀਮਤਾਂ ਥੱਲੇ ਰਹਿਣ, ਜਿਹੜਾ ਇਹ ਅਲਾਉ ਕਰਦੇ ਵੀ ਸਾਲ ਦੇ ਵਿੱਚ ਤੁਸੀਂ 2% ਤੋਂ ਜ਼ਿਆਦਾ ਨਹੀਂ ਵਧਾ ਸਕਦੇ। ਬਾਵਜੂਦ ਇਹਨਾਂ ਸਾਰੇ ਕਾਨੂੰਨਾਂ ਦੇ ਕਿਰਾਏ ਇੰਨੇ ਜ਼ਿਆਦਾ ਹੋ ਚੁੱਕੇ ਆ ਕਿ ਬੰਦਾ ਰਹਿਣਾ ਹੁਣ ਅਫੋਰਡ ਨਹੀਂ ਕਰ ਸਕਦਾ ਇਕੱਲਾ ਕਾਰਾ ਬੰਦਾ। ਸਰਕਾਰ ਇਹ ਕਹਿੰਦੀ ਆ ਕਿ ਅਸੀਂ ਇਹਦੇ ਵਿੱਚ ਕੁਛ ਨਾ ਕੁਛ ਕਰ ਰਹੇ ਹਾਂ। BC ਦੇ ਜਿਹੜੇ ਸਾਡੇ ਹਾਊਸਿੰਗ ਮਿਨਿਸਟਰ ਨੇ ਰਵੀ ਕਾਹਲੋਂ, ਉਹਨਾਂ ਨੇ ਕਿਹਾ ਕਿ ਅਸੀਂ ਐਫਰਟ ਕਰ ਰਹੇ ਹਾਂ ਕਿ ਕੁਛ ਨਾ ਕੁਛ ਅਫੋਰਡੇਬਲ ਘਰ ਬਣਾਉਣ ਦੇ, ਪਰ ਪ੍ਰੋਗਰੈਸ ਸਲੋ ਆ। ਯਤਨ ਕੀਤੇ ਜਾ ਰਹੇ ਆ, ਪਰ ਉਹ ਇੰਨੇ ਤੇਜ਼ ਨਹੀਂ ਕਿ ਕਿਸੇ ਦੀ ਸਿੱਧੀ ਸਿੱਧੀ ਬਹੁਤ ਜਲਦੀ ਤੁਰਤ ਫੁਰਤ ਮਦਦ ਕੀਤੀ ਜਾ ਸਕੇ। ਕਿਉਂਕਿ ਹੋਣਾ ਇਹ ਚਾਹੀਦਾ ਜਿਹੜਾ ਬੰਦਾ ਤਾਂ ਕਮਾਉਂਦਾ ਆ, ਮੰਨ ਲਓ 20-40 ਹਜ਼ਾਰ ਸਾਲ ਦਾ, 50,000 ਕਮਾਉਂਦਾ, ਉਹਦੇ ਲਈ ਤਾਂ ਕਿਸੇ ਪਾਸੇ ਹੋ ਸਕਦਾ, ਪਰ ਜਿਹੜਾ ਬੰਦਾ ਕਮਾਉਂਦਾ ਹੀ ਗਰੀਬੀ ਰੇਖਾ ਤੋਂ ਥੱਲੇ ਰਹਿੰਦਾ, ਉਹਦੇ ਲਈ ਤਾਂ ਕੁਛ ਨਾ ਕੁਛ ਇੱਦਾਂ ਦੇ ਘਰ ਬਣਾ ਦੇਣੇ ਚਾਹੀਦੇ ਕਿ ਭਾਈ ਆਹ ਘਰ ਜਿਹੜੇ ਆ ਇੱਥੇ ਘੱਟ ਗਰੀਬ ਜਿਹੜੇ ਲੋਕ ਨੇ ਉਹ ਘੱਟ ਕਿਰਾਇਆ ਦੇ ਕੇ ਰਹਿ ਲੈਣ ਜਾਂ ਉਹ ਫ੍ਰੀ ਰਹਿ ਲੈਣ, ਉਹਨਾਂ ਲਈ ਤਾਂ ਕੁਛ ਨਾ ਕੁਛ ਕੀਤਾ ਜਾਣਾ ਚਾਹੀਦਾ। ਇਹ ਹੁਣ ਕ੍ਰਿਸ ਇਹ ਜਿਹੜਾ ਉਹ ਉੱਥੇ ਆਪਣੇ ਛੋਟੇ ਜਿਹੇ ਬੱਚੇ ਨੂੰ ਸਟਰੋਲਰ ਦੇ ਵਿੱਚ ਪਾ ਕੇ ਘੁਮਾਈ ਜਾਂਦਾ ਆ, ਉੱਥੇ ਹੀ ਉਹ ਰਹੀ ਜਾਂਦਾ ਆ। ਲੋਕ ਜਿਹੜੇ ਆ ਉਹ ਕਮਿਊਨਿਟੀ ਮੈਂਬਰਸ ਨੇ ਸਪੋਰਟ ਕਰਦੇ ਆ ਉਹਨੂੰ, ਉਹ ਕੁਛ ਨਾ ਕੁਛ ਫੂਡ, ਵਾਟਰ ਤੇ ਉਹ ਸਾਰਾ ਕੁਛ ਦੇ ਰਹੇ ਆ।
ਤੇ ਉਹ ਇਸ ਗੱਲ ਲਈ ਆਸਵੰਦ ਆ ਕਿ ਮੈਂ ਫੋਕਸਡ ਹਾਂ ਕਿ ਮੈਂ ਆਪਣੇ ਬੇਟੇ ਨੂੰ ਘੱਟੋ ਘੱਟ ਇੱਕ ਚੰਗਾ ਜੀਵਨ ਦੇ ਸਕਾਂ, ਤਾਂ ਕਿ ਇੱਕ ਜਿਹੜਾ ਕਿਸੇ ਨਾ ਕਿਸੇ ਤਰ੍ਹਾਂ ਉੱਥੇ ਉਹ ਉਹਦੇ ਲਈ ਕੁਛ ਨਾ ਕੁਛ ਕਰ ਸਕੇ। ਤੇ ਉਹ ਉੱਥੇ ਉਹਨੂੰ ਲੈ ਕੇ ਜਾਂਦਾ ਖੇਡਣ ਦੇ ਲਈ, ਨੇੜੇ ਪਾਰਕ ਆ, ਉੱਥੇ ਜਾ ਕੇ ਰਹਿੰਦਾ। ਸੋ ਫਰੇਜ਼ਰ ਵੈਲੀ ਦਾ ਇਹ ਇੱਕ ਰੈਸਟ ਸਟਾਪ ਦੇ ਉੱਤੇ ਇੱਕ ਪਿਤਾ, 18 ਮਹੀਨਿਆਂ ਦਾ ਉਹਦਾ ਬੱਚਾ ਆਰਵੀ ਵੈਨ ਦੇ ਵਿੱਚ ਰਹਿ ਰਹੇ ਆ। ਆਮ ਤੌਰ ਦੇ ਉੱਤੇ ਅਸੀਂ ਕਹਿੰਦੇ ਹਾਂ ਬਹੁਤੇ ਲੋਕ ਇਹ ਡਰੱਗਸ ਲੈਂਦੇ ਆ ਜਾਂ ਕਈ ਵਾਰੀ ਮਾਨਸਿਕ ਸਮੱਸਿਆਵਾਂ ਦਾ ਸ਼ਿਕਾਰ ਹੁੰਦੇ, ਪਰ ਉਹ ਤੇ ਚੰਗਾ ਭਲਾ ਪ੍ਰੈਸ ਦੇ ਨਾਲ ਗੱਲਬਾਤ ਕਰਕੇ ਦੱਸ ਰਿਹਾ ਵੀ ਮੇਰਾ ਕੁਛ ਕਰੋ, ਮੇਰੇ ਕੋਲ ਰਹਿਣ ਲਈ ਥਾਂ ਨਹੀਂ ਹੈ ਤੇ ਮੈਂ ਚਾਹੁੰਦਾ ਹਾਂ ਇੱਕ ਚੰਗਾ ਜੀਵਨ ਜੀਣਾ। ਇਹ ਕਿਤੇ ਨਾ ਕਿਸੇ ਵੀ ਤਰ੍ਹਾਂ ਇਸ ਵੇਲੇ ਇੱਕ ਬਹੁਤ ਵੱਡਾ ਸੰਕਟ ਜਿਹੜਾ ਬਣਿਆ ਹੋਇਆ। ਸਾਡੇ ਕਿਰਤ ਮੰਤਰੀ ਹੈਰੀ ਬੈਂਸ ਅਨਾਉਂਸ ਕਰ ਗਏ ਵੀ ਮੈਂ ਸਿਆਸਤ ਛੱਡ ਦਿੱਤੀ। ਡੈਮੋਕ੍ਰੈਟ ਜਿਹੜੇ ਕੈਬਨਿਟ ਮਿਨਿਸਟਰਸ ਨੇ, ਲਗਾਤਾਰ ਮਤਲਬ ਖਬਰਾਂ ਆ ਰਹੀਆਂ ਇਹ ਸਰੀ ਵਿਕਟੋਰੀਆ ਦੇ ਵਿੱਚ ਕਿ ਅਨਾਉਂਸਮੈਂਟ ਕੀਤੀਆਂ ਜਾ ਰਹੀਆਂ ਕਿ ਅਗਲੀ ਇਲੈਕਸ਼ਨ ਦੇ ਵਿੱਚ ਇਹ ਜਿਹੜੀ ਫਾਲ ਦੇ ਵਿੱਚ ਹੋਣੀ ਆ, ਉਹਦੇ ਵਿੱਚ ਨਹੀਂ ਜਾ ਰਹੇ। ਸੋ ਇਹ ਹੈਰੀ ਬੈਂਸ ਜਿਹਦਾ ਜ਼ਿਕਰ ਕੀਤਾ, ਬਰੂਸ ਰਾਲਸਟਨ ਤੇ ਰੌਬ ਫਲੈਮਿੰਗ, ਤੇ ਨਾ ਬਹੁਤ ਵੱਡੇ ਨਾਂ BC NDP ਦੇ ਵਿੱਚ, ਕੋਈ ਛੋਟੇ ਨਾਂ ਨਹੀਂ, ਬਹੁਤ ਵੱਡੇ ਨਾਂ ਇਹ ਸਿਆਸਤ ਛੱਡ ਗਏ ਆ। ਇਹ ਸਾਰੇ ਜਿਹੜੇ ਤਿੰਨੋਂ ਹੀ ਸੀਗੇ, ਬਰੂਸ ਰਾਲਸਟਨ, ਰੌਬ ਫਲੈਮਿੰਗ ਤੇ ਹੈਰੀ ਬੈਂਸ, 2005 ਦੇ ਵਿੱਚ ਪਹਿਲੀ ਵਾਰੀ ਇੱਥੇ ਆਏ ਸੀ ਤੇ ਹੁਣ ਇਦਾਂ ਲੱਗਦਾ ਜਦੋਂ ਸਲਾਹ ਨਾਲ ਹੀ ਚੱਲੇ ਹੁਣ ਵੀ ਹੁਣ ਟਾਈਮ ਹੋ ਗਿਆ ਤੇ ਹੁਣ ਚਲੀਏ। ਵੀਰਵਾਰ, ਮਾਫੀ ਚਾਹੁੰਦੇ ਹਾਂ, 19 ਅਕਤੂਬਰ ਨੂੰ ਜਿਹੜੀ ਹੋਣੀ ਆ ਇਲੈਕਸ਼ਨ, ਉਹਦੇ ਵਿੱਚ ਇਹ ਪਾਰਟੀਸਪੇਟ ਨਹੀਂ ਕਰ ਰਹੇ। ਤਿੰਨੋਂ ਮਿਨਿਸਟਰ ਜਿਹੜੇ ਨੇ, ਇਹਨਾਂ ਨੇ ਜਿਹੜੇ ਇਹਨਾਂ ਦੇ ਨਾਲ ਘੱਟੋ ਘੱਟ 8 ਹੋਰ ਇਹ ਰਲਾ ਕੇ MLA ਨੇ ਜਿਹੜੇ ਕਹਿੰਦੇ ਆ ਵੀ ਅਸੀਂ ਅਗਲੀ ਇਲੈਕਸ਼ਨ ਦੇ ਵਿੱਚ ਜਿਹੜਾ ਅਗਲੀ ਇਲੈਕਸ਼ਨ ਦੇ ਵਿੱਚ ਅਸੀਂ ਨਹੀਂ ਆ ਰਹੇ। ਤੇ ਇਹ ਜਿਹੜੇ ਇੱਕ ਵੱਡਾ ਫੈਸਲਾ ਆ ਦਰਅਸਲ ਇਹਨਾਂ ਸਾਰਿਆਂ ਦਾ ਹੀ। ਤੇ ਹੁਣ ਇਹਦਾ NDP ਨੂੰ ਨੁਕਸਾਨ ਹੁੰਦਾ ਜਾਂ ਕੀ ਗੱਲਬਾਤ ਹੁੰਦੀ ਹੈ, ਬਾਅਦ ਦੀ ਗੱਲ ਆ, ਪਰ ਜਿਹੜੇ ਇਹਨਾਂ ਨੂੰ ਦੱਸਿਆ ਗਿਆ ਪਹਿਲਾਂ ਮਤਲਬ ਇਸ ਗੱਲਬਾਤ ਬਾਰੇ ਕਿ ਪਬਲਿਕ ਦੇ ਵਿੱਚ ਜਾ ਰਹੇ ਆਪਣੇ ਫੈਸਲੇ ਨੂੰ ਲੈ ਕੇ, ਜਿਵੇਂ ਡੈਲਾ ਮੈਟੀਆ ਆ, ਉਹਨਾਂ ਨੇ ਅਨਾਉਂਸ ਕੀਤਾ ਆ ਪਹਿਲਾਂ ਦੱਸ ਕੇ ਕਿ ਉਹ ਵੀ ਨਹੀਂ ਆ ਰਹੇ। ਇੱਧਰਲੇ ਪਾਸੇ ਕਿ ਜਿਹੜੀ ਐਪਲੀਕੇਸ਼ਨ ਆ ਉਹਨਾਂ ਕੈਂਡੀਡੇਟਸ ਦੇ ਲਈ ਕਿ ਨਾ ਤਿੰਨ ਤਿੰਨ ਰਾਈਡਿੰਗਸ ਦੇ ਲਈ ਜਿਹੜਾ ਇਹਨਾਂ ਨੇ ਜਾਣਕਾਰੀ ਦਿੱਤੀ ਆ ਕਿ ਉਹ ਪਹਿਲਾਂ ਦਿੱਤੀਆਂ ਗਈਆਂ। ਹੁਣ ਕਿਉਂਕਿ ਸਮਾਂ ਥੋੜ੍ਹਾ ਆ ਤੇ ਇਹਦੇ ਵਿੱਚ ਫੈਸਲਾ ਤਾਂ ਕੋਈ ਨਾ ਕੋਈ ਕੀਤਾ ਜਾਊਗਾ ਕਿ ਇਹਨਾਂ ਤੋਂ ਬਾਅਦ ਇੱਥੇ ਕਿਹੜਾ ਉਮੀਦਵਾਰ ਆਉਂਦਾ ਆ। ਸੋ ਤਿੰਨ ਇਹ ਜਿਹੜੇ ਮਿਨਿਸਟਰ ਤੇ ਜਿਹੜੇ ਇਹਨਾਂ ਨੇ ਬਾਕੀ ਜਿਹੜੇ ਇਹਨਾਂ ਦੇ ਰਲ ਰਲ ਕੇ ਜਿਹੜੇ NDP ਦੀ ਹੁਣ ਜਿਹੜੀ ਕੈਂਪੇਨ ਡਾਇਰੈਕਟਰ ਆ ਮੈਰੀਆ ਡੈਲਾਮੈਟੀਆ, ਉਹਨਾਂ ਨੇ ਇਹ ਕਿਹਾ ਆ ਕਿ ਇਹਨਾਂ ਦਾ ਡਿਸੀਜਨ ਜਿਹੜਾ ਆ ਉਹ ਨਵੇਂ ਜਿਹੜੀਆਂ ਵੋਇਸਸ ਨੇ ਪਾਰਟੀ ਦੇ ਵਿੱਚ ਲਿਆਉਣ ਦੇ ਲਈ ਮਦਦ ਕਰੂਗਾ। ਇਹਨਾਂ ਨੇ ਪਹਿਲਾਂ ਇਹਨਾਂ ਨੂੰ ਦੱਸਿਆ, ਫਿਰ ਪ੍ਰੀਮੀਅਰ ਨੂੰ ਦੱਸਿਆ ਗਿਆ ਤੇ ਹੁਣ ਇਹਨਾਂ ਦੀ ਕੈਂਪੇਨ ਰਨ ਕਰਨ ਵਾਲੀ ਇਹਨਾਂ ਦੇ ਲਈ ਵੀ ਕਿਤੇ ਨਾ ਕਿਤੇ ਸਮੱਸਿਆ ਆਊਗੀ। ਹੈਰੀ ਬੈਂਸ ਅਸੀਂ ਸਾਰੇ ਜਾਣਦੇ ਹਾਂ, ਸਰੀ ਨਿਊਟਨ ਦੇ ਵਿੱਚ ਬੜੇ ਲੰਬੇ ਸਮੇਂ ਤੋਂ 5 ਵਾਰੀ MLA ਬਣੇ ਨੇ ਹੈਰੀ ਬੈਂਸ। ਪਿੰਡ ਇਹਨਾਂ ਦਾ ਹਰਦਾਸਪੁਰ, ਫਗਵਾੜੇ ਦੇ ਨੇੜੇ, ਉੱਥੇ ਫਗਵਾੜੇ ਪੜ੍ਹੇ ਨੇ ਜ਼ਿਲ੍ਹਾ ਕਪੂਰਥਲਾ ਦੇ ਵਿੱਚ। 71 ਦੇ ਵਿੱਚ ਇੱਥੇ ਮੂਵ ਕਰ ਗਿਆ ਇਹ। ਇੱਥੇ ਆ ਕੇ ਫਿਰ ਇਹਨਾਂ ਨੇ ਪਹਿਲਾਂ ਕੰਮ ਕੀਤਾ, ਜਿੱਦਾਂ ਇਹਨਾਂ ਦੇ ਦੱਸਣ ਅਨੁਸਾਰ ਜਾਂ ਅਸੀਂ ਸਾਰੇ ਜਾਣਦੇ ਹਾਂ ਲਗਭਗ ਕਿੱਦਾਂ ਇਹਨਾਂ ਨੇ ਸਟਰਗਲ ਕੀਤੀ, ਮਿੱਲਾਂ ਦੇ ਵਿੱਚ ਕੰਮ ਕੀਤਾ। ਔਰ ਉੱਥੇ ਅਕਸਰ ਇਹ ਗੱਲਬਾਤ ਇਹ ਸੁਣਾਉਂਦੇ ਹੁੰਦੇ ਆ ਜਾਂ ਅਸੀਂ ਜਾਣਦੇ ਹਾਂ ਵੀ ਉਹ ਸਮਾਂ ਵੀ ਹੁੰਦਾ ਸੀ ਜਦੋਂ ਇਹ ਕਹਿੰਦੇ ਸੀ ਕਿ ਨਾ ਇੰਡੀਅਨਸ ਦੇ ਫੂਡ ਦੇ ਵਿੱਚੋਂ ਸਮੈਲ ਆਉਂਦੀ ਆ, ਲੰਚ ਰੂਮ ਸ਼ੇਅਰ ਕਰਨ ਦੇ ਵਿੱਚ ਵੀ ਵਿਤਕਰਾ ਕੀਤਾ ਜਾਂਦਾ ਸੀ, ਇਹਨਾਂ ਨੂੰ ਆਸੇ-ਪਾਸੇ ਕੀਤਾ ਜਾਂਦਾ ਸੀ। ਤੇ ਉਹ ਕਿਰਤ ਕਰਨ ਵਾਲਾ ਵਿਅਕਤੀ ਜਦੋਂ ਫਿਰ ਇੱਥੇ ਆ ਕੇ ਕੈਨੇਡਾ ਉਹਨਾਂ ਨੂੰ ਮੌਕਾ ਦਿੰਦਾ ਤੇ ਉਹ ਕਿਰਤ ਮੰਤਰੀ ਬਣਦਾ ਇੱਥੋਂ ਦਾ। ਇਹ ਸਿਰਫ ਨਾ ਹੈਰੀ ਬੈਂਸ ਦੇ ਲਈ ਸਗੋਂ ਕਿਸੇ ਵੀ ਪਾਰਟੀ ਤੋਂ ਉੱਪਰ ਉੱਠ ਕੇ ਸਾਰੇ ਪੰਜਾਬੀਆਂ ਦੇ ਲਈ ਇੱਕ ਬਹੁਤ ਮਾਣ ਵਾਲੀ ਗੱਲ ਸੀ, ਹੁਣ ਵੀ ਆ। ਤੇ ਇਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਦੇ ਵਿੱਚ ਜਿਹੜੀ ਗੱਲ ਦਰਜ ਕੀਤੀ ਗਈ ਆ। ਦੋਵੇਂ ਗੱਲਾਂ ਨੇ। ਕੁਛ ਲੋਕ ਇਸ ਗੱਲ ਨੂੰ ਕਹਿ ਰਹੇ ਵੀ ਹਜੇ ਜਾਣਾ ਨਹੀਂ ਚਾਹੀਦਾ ਇਹਨਾਂ ਨੂੰ, 71 ਈਅਰ ਓਲਡ ਨੇ, 71 ਸਾਲ ਉਮਰ ਆ, ਵੀ ਕੋਈ ਐਡੀ ਗੱਲਬਾਤ ਨਹੀਂ ਹੈ। ਜਦੋਂ ਤੁਸੀਂ ਜੋ ਬਾਈਡਨ ਸਾਡੇ ਗੁਆਂਢੀ ਮੁਲਕ ਦੇ ਵਿੱਚ ਰਾਸ਼ਟਰਪਤੀ ਵੱਲ ਦੇਖਦੇ ਆ, ਡੋਨਲਡ ਟਰੰਪ ਵੱਲ ਦੇਖਦੇ ਆ, ਵੀ ਇਹਨਾਂ ਨੂੰ ਹਜੇ ਰਹਿਣਾ ਚਾਹੀਦਾ ਸੀ। ਪਰ ਦੂਜਾ ਇਹ ਲੱਗਦਾ ਵੀ ਠੀਕ ਆ, ਜਿਵੇਂ ਉਹ ਕਿ ਮੇਲਾ ਭਰਿਆ ਹੀ ਛੱਡ ਦੇਣਾ ਚਾਹੀਦਾ ਹੁੰਦਾ, ਇੱਕ ਮਾਣ ਇੱਕ ਇੱਜ਼ਤ ਅਹੁਦੇ ਦੇ ਉੱਤੇ ਪਹੁੰਚ ਕੇ ਜਿੱਥੇ ਤੱਕ ਜਾ ਸਕਦੇ ਸੀ ਉਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਇਹ ਜਾ ਰਹੇ ਆ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਆ ਕਿ ਸਿਰਫ ਅਹੁਦੇ ਮਹੱਤਵਪੂਰਨ ਨਹੀਂ ਹੁੰਦੇ, ਬਹੁਤ ਕੁਝ ਹੋਰ ਵੀ ਮਹੱਤਵਪੂਰਨ ਤੁਹਾਡੇ ਜੀਵਨ ਦੇ ਵਿੱਚ ਹੁੰਦਾ ਆ। ਤੇ ਇਹਦੀ ਇੱਕ ਮਿਸਾਲ ਇਹਨਾਂ ਨੇ ਆਪਣੇ ਆਪ ਦੇ ਵਿੱਚ ਕਾਇਮ ਕੀਤੀ ਆ। ਸੋ ਦੂਜੀ ਹੈਗਾ ਆ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਹੋਰ ਲੋਕ ਇੱਥੇ ਆਉਂਦੇ ਆ ਜਾਂ ਕਿਸ ਕਿਸਮ ਦੀਆਂ ਸਮੀਕਰਨਾਂ ਬਣਦੀਆਂ ਆ, ਉਹ ਵੀ ਦੇਖਣ ਵਾਲੀ ਗੱਲ ਹੋਊਗੀ। ਤੇ ਨਵਾਂ ਜਿਹੜਾ ਕਿਸਮ ਦੇ ਲੋਕ ਜਿਹੜੇ ਕੁਦਰਤੀ ਤੌਰ ਦੇ ਉੱਤੇ ਆਉਣਗੇ, ਉਹ ਆਪਣੇ ਹਿਸਾਬ ਦੇ ਨਾਲ ਕੰਮ ਕਰਨਗੇ। ਪਰ ਇਹ ਇਕੱਠੇ ਇਹਨਾਂ ਦਾ ਜਾਣਾ, ਜਿਹੜੇ ਰੌਬ ਫਲੈਮਿੰਗ ਨੇ, ਜਿਹੜੇ ਟਰਾਂਸਪੋਰਟੇਸ਼ਨ ਮਿਨਿਸਟਰ ਵਿਕਟੋਰੀਆ ਤੋਂ ਉੱਥੇ MLA ਬਣਦੇ ਰਹੇ ਆ ਤੇ ਲਗਾਤਾਰ ਇੱਧਰਲੇ ਪਾਸੇ ਉਹਨਾਂ ਦੇ ਫੈਸਲੇ ਸੀਗੇ, ਵੱਖ-ਵੱਖ ਕਿਹੜੇ ਸਮਿਆਂ ਦੇ ਵਿੱਚੋਂ ਇਹਨਾਂ ਨੇ ਕੰਮ ਕੀਤਾ ਔਰ ਲਗਾਤਾਰ ਇਹ ਲੋਕ ਜਿੱਤੇ ਨੇ। ਸੋ NDP ਦੇ ਵਿੱਚ ਇਸ ਵੇਲੇ ਇਹਨਾਂ ਦਾ ਜਾਣਾ ਜਿਹੜਾ ਔਰ ਭਾਵੇਂ ਬਰੂਸ ਰਾਲਸਟਨ ਆ, BC NDP ਦੇ ਵਿੱਚ ਇਹਨਾਂ ਨੇ ਸਰਵ ਕੀਤਾ ਕਈ ਵੱਖ-ਵੱਖ ਅਹੁਦਿਆਂ ਦੇ ਉੱਤੇ। 2005 ਦੇ ਵਿੱਚ ਜਦੋਂ ਇਹ ਚੁਣੇ ਗਏ ਆ, ਉਹਨਾਂ ਤੋਂ ਬਾਅਦ ਕਿਸੇ ਵੇਲੇ ਪਹਿਲੇ ਅਹੁਦਿਆਂ ਦੇ ਉੱਤੇ ਰਹੇ ਆ, ਪਰ ਹੁਣ ਜਦੋਂ ਇੱਥੋਂ ਜਾ ਰਹੇ ਆ ਤੇ ਇਹ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਮਹੱਤਵਪੂਰਨ ਗੱਲ ਆ। ਕਿੰਨਾ ਕੁ ਇਹਦਾ ਅਸਰ NDP ਉਹਨਾਂ ਦੇ ਲਈ ਤਾਂ ਠੀਕ ਆ, ਪਰ NDP ਦੇ ਉੱਤੇ ਇਹਦਾ ਕੀ ਅਸਰ ਪੈਂਦਾ, ਇਹ ਆਪਣੇ ਆਪ ਦੇ ਵਿੱਚ ਜਿਹੜੀ ਦੇਖਣ ਵਾਲੀ ਗੱਲ ਹੋਊਗੀ। ਬਹੁਤ ਸਾਰੇ ਲੋਕ ਇਸ ਵੇਲੇ ਕੈਟਰੀਨ ਕੌਨਰੋਏ, ਡਗ ਰਟਲੀ, ਜੈਨੀਫਰ ਰਾਈਸ, ਕੈਟਰਿਨ ਚੈਨ, ਫਿਨ ਡੌਨਲੇ, ਮੁਰੇ ਰੈਂਕਿਨ, ਇਹ ਸਾਰੇ ਇਸ ਵਾਰੀ NDP ਦੇ ਵਿੱਚ ਚੋਣ ਨਹੀਂ ਲੜ ਰਹੇ, ਸਿਆਸਤ ਛੱਡ ਰਹੇ ਨੇ।
ਅਗਲੀ ਗੱਲਬਾਤ ਦੋਸਤੋ ਸਾਡੇ ਪ੍ਰਧਾਨ ਮੰਤਰੀ ਜਸਟਿਨ Trudeau ਬਾਰੇ। ਜਸਟਿਨ Trudeau ਇਸ ਵੇਲੇ ਕਾਫੀ ਆਲੋਚਨਾ ਦਾ ਸ਼ਿਕਾਰ ਨੇ। ਪਾਲਿਸੀਜ਼ ਨੂੰ ਲੈ ਕੇ, ਕਈ ਕੁਛ ਨੂੰ ਲੈ ਕੇ ਗ੍ਰਾਫ ਥੱਲੇ ਆ ਰਿਹਾ। ਇਹਨਾਂ ਦੀ ਆਪਣੀ ਪਾਰਟੀ ਦੇ ਲੋਕ ਵੀ ਕਹਿਣ ਲੱਗ ਪਏ ਕਿ ਇਹਨਾਂ ਨੂੰ ਪਾਸੇ ਹੋ ਜਾਣਾ ਚਾਹੀਦਾ। ਕਈ ਗੱਲਾਂ ਬਾਤਾਂ ਚੱਲੀਆਂ ਤੇ ਇੱਕ ਇਸ ਵੇਲੇ ਇੱਕ ਹੋਰ ਬਿਆਨ ਆਉਂਦਾ ਆ, ਜਾਂ ਬਿਆਨ ਨਹੀਂ, ਅਸਲ ਦੇ ਵਿੱਚ ਆਟੋ ਬਾਇਓਗ੍ਰਾਫੀ ਆ, ਸਵੈ ਜੀਵਨੀ ਆ। ਸਵੈ ਜੀਵਨੀ ਹੈਗੀ ਇਹ ਜੋਸਫ ਜੌਨ ਪੀਅਰ ਮਾਰਕ ਗ੍ਰੈਨਿਊ ਦੀ। ਮਾਰਕ ਗੈਨਿਊ ਨੇ ਇੱਕ ਆਪਣੀ ਜਿਹੜੀ ਸਵੈ ਜੀਵਨੀ ਦੇ ਵਿੱਚ ਇਹ ਲਿਖਿਆ ਆ ਵੀ ਵਰਲਡ ਲੈਵਲ ਦੇ ਉੱਤੇ ਕੈਨੇਡਾ ਦਾ ਇਮੇਜ ਕਹਿ ਲਓ ਖਰਾਬ ਹੋਇਆ, ਉਨਾ ਚੰਗਾ ਨਹੀਂ ਰਿਹਾ ਜਸਟਿਨ Trudeau ਦੇ ਸਮੇਂ ਦੇ ਵਿੱਚ। ਰਿਟਾਇਰ ਹੋ ਚੁੱਕੇ ਆ, ਮੈਂਬਰ ਪਾਰਲੀਮੈਂਟ ਰਹੇ ਆ ਇਹ, ਪਹਿਲਾਂ ਰਾਇਲ ਕੈਨੇਡੀਅਨ ਨੇਵੀ ਦੇ ਵਿੱਚ ਵੀ ਰਹੇ ਆ, ਐਸਟਰੋਨੌਟ ਰਹੇ ਆ, ਵਿਗਿਆਨੀ ਨੇ ਇਹ, ਕਈ ਅਹੁਦਿਆਂ ਦੇ ਉੱਤੇ ਸਰਵ ਕੀਤਾ ਨੇ। 15 ਦੇ ਵਿੱਚ ਕੈਬਨਿਟ ਮਿਨਿਸਟਰ ਬਣੇ, 21 ਤੱਕ ਇਹ ਕੈਬਨਿਟ ਮਿਨਿਸਟਰ ਰਹੇ ਆ। ਲਿਬਰਲ ਪਾਰਟੀ ਦੇ ਮੈਂਬਰ ਤੇ ਜਿਹੜੇ ਇਹ ਗਾਰਨੀਓ ਆ, ਇਹਨਾਂ ਦੇ ਬਿਆਨ ਨੇ ਇੱਕ ਵਾਰੀ ਫੇਰ ਹਲਚਲ ਮਚਾ ਦਿੱਤੀ ਹੈ। ਮਿਨਿਸਟਰ ਆਫ ਫੋਰਨ ਅਫੇਅਰ ਰਹੇ ਆ ਜਨਵਰੀ ਤੋਂ ਲੈ ਕੇ ਅਕਤੂਬਰ 2021 ਤੱਕ। ਮਿਨਿਸਟਰ ਆਫ ਟਰਾਂਸਪੋਰਟੇਸ਼ਨ ਵੀ ਇਹ ਰਹੇ ਆ ਨਵੰਬਰ 2015 ਤੋਂ ਲੈ ਕੇ ਜਨਵਰੀ 2021 ਤੱਕ। ਇਹ ਜਿਹੜੀ ਵੈਸਟ ਮਾਊਂਟ ਮੌਂਟਰੀਅਲ ਤੋਂ ਮੈਂਬਰ ਪਾਰਲੀਮੈਂਟ ਲਗਾਤਾਰ 15 ਸਾਲ ਰਹੇ ਨੇ। ਇਹ ਤੋਂ ਪਹਿਲਾਂ, ਇੱਧਰ ਰਾਜਨੀਤੀ ਦੇ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ as a naval officer serve ਕੀਤਾ 83 ਦੇ ਵਿੱਚ, 1983 ਦੇ ਵਿੱਚ ਜਿਹੜੀ NRC group ਦੇ ਵਿੱਚ, ਤੇ ਬਾਅਦ ਦੇ ਵਿੱਚ ਪਹਿਲੇ ਕੈਨੇਡੀਅਨ ਬਣੇ ਆ ਆਊਟਰ ਸਪੇਸ ਦੇ ਵਿੱਚ ਜਾਣ ਲਈ STS ਜਿਹੜਾ 41 ਸੀਗਾ ਉੱਥੇ, ਉਹਦੇ ਵਿੱਚ ਜਿਹੜੇ ਐਸਟਰੋਨੌਟ ਬੜੇ ਵੱਡੇ ਇਹ ਹੋਏ ਆ। ਸੋ ਹੁਣ ਰੌਲਾ ਇਹ ਆ ਕਿ ਐਡਾ ਵੱਡਾ ਨਾਂ ਇਹਨਾਂ ਦਾ ਤੇ ਐਡਾ ਵੱਡਾ ਕੰਮ, ਮਿਨਿਸਟਰ ਰਹੇ ਹੋਣ, 15 ਸਾਲ ਮੈਂਬਰ ਪਾਰਲੀਮੈਂਟ ਰਹੇ ਹੋਣ, ਉਹ ਜਦੋਂ ਫਿਰ ਆਲੋਚਨਾ ਕਰਦੇ ਆ ਤੇ ਇਹਦੇ ਅਰਥ ਹੋਰ ਹੋ ਜਾਂਦੇ ਆ। ਸੋ ਇਹ ਸਾਬਕਾ ਫੋਰਨ ਅਫੇਅਰ ਮਿਨਿਸਟਰ ਮਾਰਕ ਗਾਰਨੀਓ, ਇਹਨਾਂ ਨੇ ਕਿਹਾ ਕਿ ਜਿਹੜੀ ਕੈਨੇਡਾ ਆ, ਦੁਨੀਆ ਦੇ ਵਿੱਚ ਇਹਨੇ ਆਪਣੀ ਜਿਹੜੀ ਸਟੈਂਡਿੰਗ ਆ, ਜਿਹੜਾ ਇਹਦਾ ਇਮੇਜ ਸੀਗਾ, ਜਿਹੜਾ ਇਹਦਾ ਅਕਸ ਸੀ, ਉਹ ਬਣਾ ਕੇ ਨਹੀਂ ਰੱਖ ਸਕਿਆ ਪ੍ਰਾਈਮ ਮਿਨਿਸਟਰ ਜਸਟਿਨ Trudeau ਦੇ ਸਮੇਂ ਦੇ ਵਿੱਚ। ਸੋ ਇਹਨਾਂ ਨੂੰ ਕਿਹਾ ਵੀ ਇਹ ਇੱਕ ਮਤਲਬ ਕਹਿ ਲਓ ਇਲ ਪ੍ਰਪੇਅਰਡ ਲੀਡਰ ਸੀ, ਜਿਹਨੇ ਪੋਲਿਟਿਕਸ ਨੂੰ ਪ੍ਰਾਇਓਰਟਾਈਜ਼ ਕੀਤਾ ਤੇ ਕਈ ਕੁਛ ਇਹਨਾਂ ਨੇ ਉਹ ਕਰ ਦਿੱਤਾ ਜਿਹਦਾ ਨੁਕਸਾਨ ਹੋਇਆ ਕਿ ਜਿਹੜਾ ਜਸਟਿਨ Trudeau ਦੇ ਵਿਦੇਸ਼ੀ ਮਾਮਲਿਆਂ ਦੇ ਵਿੱਚ ਸਮਝ ਦੇ ਉੱਤੇ ਵੀ ਇਹਨਾਂ ਨੇ ਸਵਾਲ ਪੈਦਾ ਕੀਤੇ ਆ ਮਾਰਕ ਗਾਰਨੀਓ ਨੇ, ਕਿ ਜਸਟਿਨ Trudeau ਨੇ ਜਿਹੜਾ ਓਵਰ ਐਸਟੀਮੇਟ ਕੀਤਾ ਕੈਨੇਡਾ ਦਾ ਇੰਪੈਕਟ ਬਾਕੀ ਦੁਨੀਆ ਦੇ ਉੱਤੇ।
ਸੋ ਇਹ ਹੁਣ ਕਿਤਾਬ ਜਿਹੜੀ ਆ ਅ ਮੋਸਟ ਐਕਸਟਰਾਆਰਡੀਨਰੀ ਰਾਈਡ, ਜਿਹੜੀ ਰਾਈਡ ਹੁੰਦੀ ਆ, Most Extraordinary Ride: Space, Politics and Pursuit of Canadian Dream, ਇਹ ਇਸ ਕਿਤਾਬ ਦਾ ਨਾਂ ਹੈ। ਅਕਤੂਬਰ ਦੇ ਵਿੱਚ ਰਿਲੀਜ਼ ਹੋਣੀ ਹੈ। ਉਹਦੀਆਂ ਗੱਲਾਂ ਬਾਤਾਂ ਪਹਿਲਾਂ ਹੀ ਬਾਹਰ ਆਉਣ ਲੱਗ ਪਈਆਂ ਕਿ ਇਹਦੇ ਵਿੱਚ ਕੀ ਹੈ। ਸੋ ਹਾਲਾਂਕਿ ਬਹੁਤ ਕੁਝ ਉਹਨਾਂ ਦਾ ਮੈਮਰੀ ਲੇਨ ਦੇ ਉੱਤੇ ਪਿੱਛੇ ਜਿਹੜੇ ਗਾਰਨੀਓ ਨੇ ਉਹਨਾਂ ਦੀ ਆਪਣੀ ਪ੍ਰੀ ਪੋਲਿਟਿਕਸ ਏਰਾ, ਜਦੋਂ ਉਹ ਰਾਜਨੀਤੀ ਦੇ ਵਿੱਚ ਆਏ ਨਹੀਂ ਸੀਗੇ, ਜਦੋਂ ਮਿਲਟਰੀ ਦੇ ਵਿੱਚ ਸੀਗੇ, ਉਦੋਂ ਉਹਨਾਂ ਨੇ ਕੀ ਕੀਤਾ, ਜਾਂ ਐਸਟਰੋਨੌਟ ਸੀਗੇ, ਵਿਗਿਆਨੀ ਸੀਗੇ, ਸਪੇਸ ਦੇ ਵਿੱਚ ਜਾਂਦੇ ਸੀ, ਉਹ ਸਾਰਾ ਕੁਝ ਸੀਗਾ। ਤੇ ਮੁੜ ਕੇ ਉਹ ਜਦੋਂ ਮੈਂਬਰ ਪਾਰਲੀਮੈਂਟ ਬਣਦੇ ਆ, ਉਹਦੇ ਬਾਰੇ ਬਹੁਤ ਕੁਛ ਆ। ਇਹ 75 ਸਾਲ ਦੇ ਆ ਇਸ ਵੇਲੇ। ਇਹ ਪਹਿਲੀ ਵਾਰ 2008 ਦੇ ਵਿੱਚ ਇਲੈਕਟ ਹੋਏ ਸੀ ਲਿਬਰਲ ਐਮਪੀ ਮੌਂਟਰੀਅਲ ਰਾਈਡਿੰਗ ਮੌਂਟਰੀਅਲ ਦੇ ਵਿੱਚ, ਤੇ ਉਹਦੇ ਤੋਂ ਬਾਅਦ ਫਿਰ ਇਹ ਲਗਾਤਾਰ ਚੁਣੇ ਜਾਂਦੇ ਰਹੇ ਆ, ਮਿਨਿਸਟਰ ਬਣੇ ਆ, ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕੀਤਾ। ਹੁਣ ਇਸ ਚੀਜ਼ ਦਾ ਕਿਤੇ ਨਾ ਕਿਤੇ ਨੁਕਸਾਨ ਹੋਊਗਾ ਜਸਟਿਨ Trudeau ਨੂੰ। ਹਾਲਾਂਕਿ ਕਿਸੇ ਦੇ ਵੀ ਆਪਣੇ ਵਿਚਾਰ ਆ, ਕੋਈ ਵੀ ਆਪਣੇ ਵਿਚਾਰ ਰੱਖ ਸਕਦਾ ਤੇ ਚੰਗੀ ਗੱਲ ਆ ਕਿ ਉਹਨਾਂ ਨੇ ਵਿਚਾਰ ਖੁੱਲ੍ਹ ਕੇ ਰੱਖੇ ਆ, ਪਰ ਆਹ ਜਿਹੜੀ ਹਾਲਤ ਦੇ ਵਿੱਚ ਹੈਗਾ ਆ ਇਸ ਵੇਲੇ ਲਿਬਰਲ ਪਾਰਟੀ, ਉਹਦਾ ਕਿਤੇ ਨਾ ਕਿਤੇ ਹੋਰ ਨੁਕਸਾਨ ਹੋ ਸਕਦਾ ਇਹਦੇ ਨਾਲ, ਕਿ ਜਿਹੜੀਆਂ ਲਿਬਰਲ ਵੈਲਿਊ ਸੀਗੀਆਂ ਜਾਂ ਉਹ ਸਾਰਾ ਕੁਝ ਸੀਗਾ ਉਹਦੇ ਉੱਤੇ ਕਿ ਜਿਹੜੀ ਮਤਲਬ ਬਹੁਤਾ ਕੁਛ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਉਹ ਕਹਿੰਦੇ ਮਿਲਦਾ ਨਹੀਂ ਸੀ ਇਸ ਚੀਜ਼ ਦੇ ਵਿੱਚ। ਜਿਹੜੇ ਜਸਟਿਨ Trudeau ਆ, ਉਹਨਾਂ ਦੇ ਹਿਸਾਬ ਦੇ ਨਾਲ ਜਿਹੜੇ ਫੋਰਨ ਅਫੇਅਰ ਮਿਨਿਸਟਰ ਦੀ ਮਹੱਤਤਾ ਨੂੰ ਵੀ ਉਹਨਾਂ ਨੇ ਜਿਹੜਾ ਨਹੀਂ ਗੌਲਿਆ, ਤੇ ਕਿ ਦੂਜਾ ਇਹ ਉਹਨਾਂ ਨੇ ਕਿਹਾ ਕਿ ਇਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕੋਈ ਬਹੁਤ ਚੰਗੀ ਗੱਲ ਨਹੀਂ ਸੀ। ਕੈਨੇਡਾ, ਇਹਨਾਂ ਨੇ ਕਿਹਾ ਕਿ ਦੁਨੀਆ ਦੇ ਵਿੱਚ ਜਿੱਥੇ ਖੜਾ ਸੀ ਉੱਥੋਂ ਪਛੜ ਕੇ ਪਿੱਛੇ ਚਲਿਆ ਗਿਆ। ਜਿਹੜਾ ਸਿੱਧਾ ਸਿੱਧਾ ਜੋ ਕੁਛ ਇਹ ਕਹਿਣਾ ਚਾਹੁੰਦੇ ਆ, ਉਹਦਾ ਇਹ ਹੈ ਕਿ ਜਿਹੜੀ ਉਹਨਾਂ ਨੇ ਗੱਲ ਜਾਂ ਉਹਨਾਂ ਨੇ ਬਿਆਨ ਜਿਹੜਾ ਦਿੱਤਾ ਕਿ "Unfortunately, Canada's standing in the world has slipped", ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ। ਕਿਸੇ ਹੋਰ ਨੇ ਕਿਹਾ ਹੁੰਦਾ ਸ਼ਾਇਦ ਮਤਲਬ ਹੋਰ ਹੁੰਦਾ, ਪਰ ਇਹਨਾਂ ਦੇ ਆਪਣੇ ਸਾਥੀ ਪੁਰਾਣੇ, ਇਹਨਾਂ ਦੇ ਆਪਣੇ ਮਿਨਿਸਟਰ ਲਿਬਰਲ ਸਰਕਾਰ ਦਾ ਹਿੱਸਾ ਰਹਿ ਚੁੱਕੇ, ਜਦੋਂ ਉਹ ਇਦਾਂ ਦੀ ਗੱਲਬਾਤ ਕਰਦੇ ਆ। 2016-17 ਦੇ ਵਿੱਚ ਜਿਹੜਾ ਜਸਟਿਨ Trudeau ਦਾ ਚਾਈਨਾ ਦਾ ਟ੍ਰਿਪ ਸੀ, ਉਹਦੀ ਗੱਲਬਾਤ ਵੀ ਹੋਈ ਆ। 2018 ਦੇ ਵਿੱਚ ਜਦੋਂ ਇੰਡੀਆ ਗਏ ਆ ਜਸਟਿਨ Trudeau, ਕਿਤਾਬ ਦੇ ਵਿੱਚ ਉਹਦੀ ਗੱਲਬਾਤ ਵੀ ਹੋਈ ਆ। ਉਹਨਾਂ ਦੇ ਟੈਨਿਓਰ ਤੋਂ ਪਹਿਲਾਂ ਜਿਹੜਾ ਉਹ ਕਹਿੰਦੇ ਵੀ ਇਹ ਇਹਨਾਂ ਦੇ ਵੇਲੇ ਦੇ ਵਿੱਚ ਫਿਰ ਗੱਲਾਂ ਬਹੁਤੀਆਂ ਸਕਸੈਸਫੁਲ ਨਹੀਂ ਸੀਗੀਆਂ, ਕਿਉਂਕਿ ਜਿਹੜੇ ਮਿਨਿਸਟਰੀ ਆਫ ਫੋਰਨ ਅਫੇਅਰ ਸੀਗੇ ਵੀ ਜਿਹੜੇ ਦੋ ਟ੍ਰਿਪ ਚੀਨ ਦੇ ਇਹਨਾਂ ਨੇ ਕੀਤੇ ਆ, ਉਹ ਫ੍ਰੀ ਟ੍ਰੇਡ ਦੀ ਟਾਕ ਜਿਹੜੀ ਸੀਗੀ ਚਾਈਨਾ ਦੇ ਕਰਨ ਦੇ ਵਿੱਚ ਕਾਮਯਾਬ ਨਹੀਂ ਰਹੇ। ਉੱਥੇ ਉਹ ਗੱਲਬਾਤ ਨਹੀਂ ਬਣੀ ਜਿਹੜੀ ਬਣਨੀ ਚਾਹੀਦੀ ਸੀ। ਇੰਡੀਆ ਦਾ ਟ੍ਰਿਪ ਜਿਹੜਾ ਸੀਗਾ, ਉਹ ਵੀ ਕਹਿੰਦੇ ਫੇਲੂਅਰ ਸੀਗਾ ਕਿਤੇ। ਉਹ ਫੇਲੂਅਰ ਜਿੰਨਾ ਕਿ ਉਹ ਫੇਲ ਹੋਇਆ, ਉਹ ਕਹਿੰਦੇ ਵੈਲ ਡਾਕੂਮੈਂਟਡ ਆ। ਜਿਸ ਤਰੀਕੇ ਦੇ ਨਾਲ ਵੀ ਜਿਹੜੀ ਇੱਕ ਅੰਬੈਰਸਮੈਂਟ ਉੱਥੇ ਹੋਈ ਆ ਇਹ ਸਾਰੇ ਕੁਛ ਦੀ, ਕਿ ਜਿਹੜਾ ਇੱਕ ਬੰਦਾ ਉਹ ਉੱਥੇ ਜਾ ਰਿਹਾ ਹੋਵੇ ਜਿਹੜਾ ਇਸ ਗੱਲ ਲਈ ਦੋਸ਼ੀ ਠਹਿਰਾਇਆ ਜਾ ਚੁੱਕਿਆ ਹੋਵੇ ਕਿ ਇੰਡੀਆ ਦੇ ਕਿਸੇ ਕੈਬਨਿਟ ਮਿਨਿਸਟਰ ਨੂੰ ਕੈਨੇਡਾ ਦੇ ਵਿੱਚ 1986 ਦੇ ਵਿੱਚ ਜਿਹੜਾ ਉਹਦੀ ਅਸੈਸੀਨੇਟ ਦੇ ਲਈ ਕੋਸ਼ਿਸ਼ ਕੀਤੀ ਹੋਵੇ, ਉਹੋ ਜਿਹੇ ਵਿਅਕਤੀਆਂ ਦੀ ਕੰਟਰੋਵਰਸੀ ਨਾਲ ਆਵੇ, ਤੇ ਉਹ ਕਹਿੰਦਾ ਫਿਰ ਇਹ ਬਹੁਤਾ ਵਧੀਆ। ਮਤਲਬ ਓਵਰਆਲ ਉਹਨੇ ਕਿਹਾ ਕਿ ਜਸਟਿਨ Trudeau ਦੇ ਵੇਲੇ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜੀ ਕੈਨੇਡਾ ਦੀ ਅਕਸ ਸੀਗਾ ਉਹ ਉਸ ਪੱਧਰ ਦਾ ਨਹੀਂ ਰਿਹਾ, ਸਲਿੱਪ ਕਰਕੇ ਥੋੜ੍ਹਾ ਬਹੁਤਾ ਪਿੱਛੇ ਨੂੰ ਚਲੇ ਗਿਆ। ਇਹ ਆਪਣੇ ਆਪ ਦੇ ਵਿੱਚ ਕੁਦਰਤੀ ਇੱਕ ਬਹੁਤ ਵੱਡੀ ਗੱਲ। ਅਗਲੀ ਗੱਲਬਾਤ ਦੋਸਤੋ, ਜਿਹੜੀ ਇਸ ਵੇਲੇ ਇੱਕ ਜਿਹੜੀ ਦਵਾਈ ਚੱਲ ਰਹੀ ਆ, ਦਵਾਈ ਕਹਿ ਲਓ, ਇੰਜੈਕਸ਼ਨ ਕਹਿ ਲਓ, ਭਾਰ ਘਟਾਉਣ ਦੇ ਲਈ, ਦੂਜੇ ਤੀਜੇ ਦਿਨ ਲਗਭਗ ਕੋਈ ਦਿਨ ਇਹੋ ਜਿਹਾ ਹੁੰਦਾ ਜਦੋਂ ਇਹਦੀ ਖਬਰ ਨਾ ਹੋਵੇ, ਕਿਉਂਕਿ ਪਪੂਲਰ ਬਹੁਤ ਹੋ ਰਹੀ ਆ, ਇਹ ਫੈਲ ਬਹੁਤ ਰਹੀ ਆ। ਓਜ਼ੈਂਪਿਕ ਨਾਂ ਦੀ ਡਰੱਗ weight loss ਕਰਨ ਦੇ ਲਈ ਲੋਕ ਵਰਤ ਰਹੇ ਆ। ਹੁਣ ਹੋ ਕੀ ਰਿਹਾ ਇਹਦੇ ਵਿੱਚ ਕਿ ਜਿਹੜੇ ਲੋਕ ਇਹ ਦਵਾਈ ਲੈ ਰਹੇ ਉਹਨਾਂ ਦੀਆਂ ਈਟਿੰਗ ਹੈਬਿਟਸ ਬਦਲ ਰਹੀਆਂ, ਈਟਿੰਗ ਹੈਬਿਟਸ ਵੀ ਬਦਲ ਰਹੀਆਂ ਤੇ ਜਿਹੜੀ ਭੁੱਖ ਆ ਉਹ ਕੰਪਲੀਟਲੀ ਚੇਂਜ ਹੋ ਰਹੀ ਇਹਦੇ ਅਸਰ ਦੇ ਥੱਲੇ। ਪਹਿਲਾਂ ਕਿਹਾ ਜਾਂਦਾ ਸੀ ਵੀ ਇਹਨੂੰ ਪ੍ਰਮੋਟ ਹੀ ਇਹ ਕਹਿ ਕੇ ਕੀਤਾ ਗਿਆ ਇਹਨਾਂ ਦਵਾਈਆਂ ਨੂੰ ਵੀ ਇਹਨਾਂ ਦਾ ਸਾਈਡ ਇਫੈਕਟ ਕੋਈ ਨਹੀਂ। ਖੈਰ ਹੌਲੀ ਹੌਲੀ ਹੁਣ ਸਾਈਡ ਇਫੈਕਟ ਆਉਣੇ ਸ਼ੁਰੂ ਹੋ ਗਏ ਤੇ ਜਿਹੜੀਆਂ ਵਿਗੋਵੀ ਵਰਗੀਆਂ ਇੰਜੈਕਸ਼ਨ ਜਾਂ ਉਹ ਜੋ ਵੀ ਹੈਗਾ ਉਹਨਾਂ ਦੇ ਲੇਬਲ ਦੇ ਉੱਤੇ ਲਿਖਿਆ ਹੈ ਵੀ ਇਹਦੇ ਨਾਲ ਬੰਦੇ ਦੀ ਨਿਗਾਹ ਜਾ ਸਕਦੀ ਹੈ। ਉਹਦੇ ਹੁਣ ਐਵੀਡੈਂਸਸ ਵੀ ਸਾਡੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਆ। ਸੋ ਜਿਹੜਾ ਇਹ ਡਰੱਗ ਜਿਹੜੀ ਆ, ਕਹਿ ਲਓ ਕਿ ਇੱਕ ਤਰੀਕੇ ਦੇ ਨਾਲ ਜਿਹੜੀ ਸਨੈਕਿੰਗ ਆ, ਜਿਹੜੀ ਕਹਿ ਲਓ ਕਿ ਜਿਹੜਾ ਬੰਦਾ ਕੁਛ ਨਾ ਕੁਛ ਖਾਂਦਾ ਰਹਿੰਦਾ ਸੀ ਉਹ ਪਾਸੇ ਹੋ ਜਾਂਦਾ ਤੇ ਮਤਲਬ ਉਹ ਸਾਰੀ ਜਿਹੜੀ ਹੈਬਿਟ ਆ ਉਹਦੀ ਜਿਹੜੀ ਪੌਪਕੌਰਨ ਦੀ ਤੇ ਦੂਜੀ ਸਾਰੀ ਉਹ ਖਤਮ ਹੋ ਜਾਂਦੀ ਆ ਤੇ ਵੀ ਡਿਨਰ ਉਹ ਲੋਕ ਜਾਂ ਖਾਣਾ ਜਿਹੜਾ ਪ੍ਰੋਪਰ ਖਾਂਦੇ ਆ। ਹੁਣ ਨਾਰਥ ਅਮਰੀਕਾ ਦੇ ਵਿੱਚ ਉਹਨਾਂ ਲੋਕਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ ਜਿਹੜੇ ਓਜ਼ੈਂਪਿਕ ਲੈ ਰਹੇ ਆ ਜਾਂ ਦੂਜੀਆਂ ਜਿਹੜੇ ਪਪੂਲਰ ਹੈਗੇ ਆ ਇੰਜੈਕਟੇਬਲ ਡਰੱਗਸ ਵਿਗੋਵੀ ਉਹ ਲੈ ਰਹੇ ਆ। ਇਹ ਜਿਹੜੀਆਂ weight loss ਦੇ ਲਈ ਖਾਸ ਤੌਰ ਦੇ ਉੱਤੇ ਜਿਹੜੀਆਂ ਹੁਣ ਫੂਡ ਬਣਾਉਣ ਵਾਲੀਆਂ ਕੰਪਨੀਆਂ ਨੇ ਉਹ ਬਹੁਤ ਕੇਅਰਫੁਲੀ ਵਾਚ ਕਰ ਰਹੀਆਂ ਇਹ ਸਾਰੇ ਕੁਛ ਨੂੰ ਕਿ ਲੋਕਾਂ ਦੇ ਵਿੱਚ ਕੀ ਇਸ ਵੇਲੇ ਚੱਲ ਕੀ ਰਿਹਾ ਤੇ ਕਰੇਜ਼ ਕੀ ਹੈ ਇਸ ਚੀਜ਼ ਦੇ ਉੱਤੇ। ਉਹਨੂੰ ਮਤਲਬ ਇਸ ਤਰੀਕੇ ਦੇ ਨਾਲ ਉਹ ਬਣਾ ਰਹੇ ਆ ਕਿ ਜਿਹੜੇ ਲੋਕ ਇਹ ਦਵਾਈਆਂ ਖਾ ਰਹੇ ਆ ਉਹਨਾਂ ਦੇ ਲਈ ਇਹ ਪ੍ਰੋਡਕਟ ਹੋਣ, ਜਾਣੀ ਕਿ ਸਮਾਨ ਵੇਚਣ ਦਾ ਇੱਕ ਨਵਾਂ ਤਰੀਕਾ ਉਹਨਾਂ ਨੇ ਲੱਭ ਲਿਆ। ਨੈਸਲੇ ਨੇ ਇੱਕ ਜਿਹੜੀ ਲਾਂਚ ਕੀਤੀ ਆ, ਕਹਿ ਲਓ ਇਹ ਜਿਹੜੀ ਮੀਲਸ ਜਿਹੜੇ ਨੇ, ਜਿਹੜੇ ਪੇਸ਼ੈਂਟ ਨੂੰ ਇਹ ਕਹਿੰਦੇ ਆ ਕਿ ਜਿਹੜੇ ਪੇਸ਼ੈਂਟ GLP-1 drugs, ਉਹ ਡਰੱਗਸ ਜਿਹੜੀ ਕੈਟਾਗਰੀ ਦੇ ਵਿੱਚ ਓਜ਼ੈਂਪਿਕ ਤੇ ਵਿਗੋਵੀ ਆਉਂਦੀਆਂ ਆ, ਕਿ ਇਹ ਉਹਨਾਂ ਦੇ ਲਈ ਆ ਜਿਹੜੇ ਇਸ ਥਾਵਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹ ਉਧਰਲੇ ਪਾਸੇ ਨੂੰ ਜਾ ਰਹੇ ਆ ਕਿ high protein low sugar product, ਇਹ ਵੀ ਜਿਹੜੇ ਸਾਰੀਆਂ ਚੀਜ਼ਾਂ ਨੇ GLP-1 ਦਵਾਈ ਨੂੰ ਯੂਜ਼ ਕਰਨ ਵਾਲਿਆਂ ਦੇ ਲਈ ਅਟਰੈਕਟ ਹੋ ਰਹੇ ਆ, ਉਹ ਵੀ ਉਧਰਲੇ ਪਾਸੇ ਇਹ ਜਾ ਰਹੇ ਆ। ਜਿਹੜੀ ਵੀ ਸਟ੍ਰੈਟਜੀ ਹੋਵੇ, ਇਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੰਮ ਕਰ ਰਹੀ ਆ। ਜਦੋਂ ਲੋਕਾਂ ਦੇ ਵਿੱਚ ਇਹ ਟ੍ਰੈਂਡ ਵਧਿਆ ਕਿ ਜਿਹੜਾ ਦਵਾਈਆਂ ਖਾ ਕੇ ਭਾਰ ਘਟਾਉਣ ਵਾਲਾ, ਤਾਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਲੋਕ ਕੀ ਲੱਭ ਰਹੇ ਆ, ਉੱਦਾਂ ਦਾ ਸਮਾਨ ਉਹਨਾਂ ਨੇ ਬਣਾਉਣਾ ਸ਼ੁਰੂ ਕਰ ਦਿੱਤਾ। ਸੋ ਇਸ ਵੇਲੇ ਕੈਨੇਡਾ ਦੇ ਵਿੱਚ ਜੇਕਰ ਮੋਟਾ ਜਿਹਾ ਹਿਸਾਬ ਲਾਉਣਾ ਹੋਵੇ ਤਾਂ 9 ਲੱਖ ਤੋਂ ਲੈ ਕੇ 14 ਲੱਖ ਦੇ ਵਿਚਕਾਰ ਵਿਚਕਾਰ ਅੰਦਾਜ਼ਨ ਇੱਕ ਨੰਬਰ ਆ ਜਿਹੜੇ ਲੋਕ ਆਹ GLP-1 drug ਲੈ ਰਹੇ ਆ। ਜਿਹੜੀ ਆਪਣੇ ਹੈਗੀ ਆ ਇਹ ਇੱਕ ਸਰਵੇ ਦਸੰਬਰ ਦੇ ਵਿੱਚ ਉਹਨਾਂ ਨੇ ਕੀਤਾ ਡਲਹੌਜ਼ੀ ਯੂਨੀਵਰਸਿਟੀ ਨੇ, ਉਹਨਾਂ ਦੇ ਦੱਸਣ ਦੇ ਅਨੁਸਾਰ, ਔਰ ਉਹਦੇ ਵਿੱਚੋਂ ਟੋਟਲ 8662 ਜਿਹੜੇ ਰਿਸਪੋਂਡੈਂਟ ਨੇ ਉਹ, ਔਰ ਉਹਨੇ ਥੋੜ੍ਹਾ ਜਿਹਾ ਮਾਰਜਨ 1.5-2% ਦਾ ਇਹਦੇ ਵਿੱਚ ਜਿਹੜਾ ਹੁੰਦਾ ਹੀ ਆ। ਔਰ ਜਿਹੜੀ ਗੈਲਪ ਦੀ ਰਿਸਰਚ ਆ, ਉਹ ਇਹ ਕਹਿੰਦੀ ਆ ਕਿ 15 ਤੋਂ 16 ਲੱਖ ਅਮਰੀਕਨ ਅਡਲਟ ਜਿਹੜੇ ਆ ਉਹ ਇੰਜੈਕਟੇਬਲ weight loss drug ਲੈ ਰਹੇ ਆ, ਤੇ ਜਿਹੜੇ ਹੈਗੇ ਆ ਉਹ ਜਿਹੜੇ 9% ਅਮਰੀਕਨ, ਜਿਹੜੀ ਕਿ ਗਿਣਤੀ ਬਹੁਤ ਵੱਡੀ ਹੋ ਜਾਂਦੀ ਆ, ਉਹ GLP-1 drug 2030 ਤੱਕ ਲੈਂਦੇ ਹੋਣਗੇ। ਸੋ ਬੇਸਿਕਲੀ ਸ਼ੂਗਰ ਦੇ ਲਈ ਬਣਾਈਆਂ ਗਈਆਂ ਇਹ ਦਵਾਈਆਂ ਭਾਰ ਘਟਾਉਣ ਦੇ ਲਈ ਵਰਤੀਆਂ ਜਾ ਰਹੀਆਂ, ਤੇ ਫੂਡ ਕੰਪਨੀ ਜਿਹੜੀਆਂ ਨੈਸਲੇ ਜਾਂ ਕੋਕਾ ਕੋਲਾ ਵਰਗੀਆਂ ਨੇ, ਉਹ ਹਮੇਸ਼ਾ ਹੀ ਇਹਨੂੰ ਟਾਰਗੇਟ ਕਰ ਰਹੀਆਂ ਨੇ, ਤੇ ਉਸ ਤਰ੍ਹਾਂ ਦਾ ਸਮਾਨ ਮਾਰਕੀਟ ਦੇ ਵਿੱਚ ਆ ਰਿਹਾ, ਤੇ ਇਹ ਡਰੱਗਸ ਦੀ ਜਿਹੜੀ ਕਹਿ ਲਓ ਜਿਹੜੀ ਪਪੂਲੈਰਿਟੀ ਆ, ਉਹ ਕਾਫੀ ਜ਼ਿਆਦਾ ਦਿਨੋਂ ਦਿਨ ਵੱਧ ਰਹੀ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।